ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਹੈ। ਵੀਡੀਓ ਬਣਾਉਣ ਦੀ ਫੀਸ ਤੇਲ ਖਰਚੇ ਲਈ ਜਾਊਗੀ। ਬਾਕੀ ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਤੇ ਤਹਿਸੀਲ ਵੀ ਫਿਰੋਜ਼ਪੁਰ ਹੀ ਆ। ਬਾਈ ਦੇ ਦੋ ਐਨੀਮਲ ਸੇਲ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰਾਜੂ ਆ, ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਆ ਵੀਰੇ, ਤੇ ਫੋਨ ਨੰਬਰ ਆ ਚੁਰਾਨਵੇਂ ਇੱਕ ਪਝੱਤਰ ਸੈਂਤੀ ਚਾਰ ਸੌ ਉਨਾਸੀ।
ਠੀਕ ਆ, ਆਪਾਂ ਪਹਿਲਾਂ ਹੀ ਵੀਡੀਓ ਪਾਈ ਸੀ, ਸੇਲ ਹੋ ਗਏ ਸੀ ਪਸ਼ੂ ਜੀ?
ਹਾਂਜੀ ਹਾਂਜੀ, ਇੱਕ ਮੈਂ ਦੀ ਪਾਈ ਸੀ ਜੀ ਖੁੱਲੇ ਸਿੰਗਾਂ ਵਾਲੀ ਦੀ, ਉਹ ਸੇਲ ਹੋ ਗਈ।
ਠੀਕ ਆ ਜੀ। ਅੱਜ ਦੋ ਐਨੀਮਲ ਸੇਲ ਆ। ਇੱਕ ਨੰਬਰ ਤੋਂ ਸ਼ੁਰੂ ਕਰਦੇ, ਇਹਦੀ ਕੀ ਡਿਟੇਲ ਆ ਜੀ ਨੀਲੀ ਰਾਵੀ ਦੀ ਜੀ?
ਇਹ ਦੂਜਾ ਸੂਆ ਸੂਈ ਹੋਈ ਆ, ਨੀਲੀ ਦੀ ਮੈਂ ਆ।
ਠੀਕ ਆ ਜੀ।
ਅੱਖਾਂ, ਮੱਥਾ, ਸਾਰੇ ਪੈਰ, ਪੂਛ।
ਹਾਂਜੀ, ਨਿਸ਼ਾਨੀਆਂ ਪੂਰੀਆਂ ਕਰਦੀ ਹੈ ਜੀ ਨੀਲੀ ਰਾਵੀ ਦੀਆਂ। ਅੱਖਾਂ ਦੇਖ ਸਕਦੇ ਹੋ, ਮੱਥੇ 'ਚ ਬੱਲ, ਚਾਰੇ ਪੈਰ ਆ, ਪੂਛ ਦੇਖ ਲਓ ਜੀ।
ਹਾਂ ਹਾਂਜੀ, ਥਣ ਲੇਵਾ ਵੀ ਬਹੁਤ ਪੱਧਰਾ।
ਤੇ ਦੂਜੇ ਸੂਏ ਸੂਈ ਹੋਈ ਤੇ ਕਿੰਨੇ ਕਿਲੋ ਦੁੱਧ ਤਿਆਰ ਆ ਜੀ?
ਸੱਤ ਲੀਟਰ ਛੇ ਕਰਕੇ ਦੇਵਾਂਗੇ ਜੀ।
ਠੀਕ ਆ, ਛੇ ਲੀਟਰ ਦੁੱਧ ਦੀ ਗਾਰੰਟੀ ਆ ਜੀ।
ਹਾਂਜੀ, ਮੈਂ ਬੱਚਾ ਹੈ ਨਹੀਂ ਵੀਰੇ।
ਤੇ ਬੱਚੇ ਤੇ ਬੱਚਾ ਜੀ? ਚਾੜ ਤੇ ਮਿਲਦੀ ਆ ਜੀ?
ਚਾਰ ਤੇ
ਠੀਕ ਆ ਜੀ, ਚਾੜ ਤੇ ਮਿਲਦੀ ਆ, ਬੱਚਾ ਐਕਸਪਾਇਰੀ ਹੋਇਆ ਵਾ।
ਦੱਸਣ ਮੁਤਾਬਕ ਡੇਢ ਮਹੀਨੇ ਦੀ ਗੱਭਣ, ਆਪਾਂ ਚੈੱਕ ਨਹੀਂ ਕਰਾਈ।
ਠੀਕ ਆ ਜੀ।
ਦੱਸਣ ਮੁਤਾਬਕ
ਮਾਲਕਾਂ ਦੇ ਦੱਸਣ ਮੁਤਾਬਕ ਡੇਢ ਮਹੀਨੇ ਦੀ ਗੱਭਣ ਆ, ਪਰ ਆਪਾਂ ਖਾਲੀ ਮੰਨ ਕੇ ਦੇਣੀ ਆ ਜੀ?
ਖਾਲੀ ਮੰਨ ਕੇ ਲਈ ਆ, ਜੇ ਅਗਲੇ ਦੀ ਕਿਸਮਤ।
ਠੀਕ ਹੈ ਜੀ। ਬਾਈ ਕਹਿੰਦਾ ਆਪਾਂ ਖਾਲੀ ਮੰਨ ਕੇ ਲਈ ਤੇ ਖਾਲੀ ਮੰਨ ਕੇ ਹੀ ਦੇਣੀ ਆ। ਥਣਾਂ ਦੀ ਕੁਆਲਿਟੀ ਨੇੜੇ ਨੇੜੇ ਤੋਂ ਚੈੱਕ ਕਰ ਲਓ, ਬਹੁਤ ਸੋਹਣਾ ਥਣ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ ਦੇਖ ਸਕਦੇ ਹੋ ਤੁਸੀਂ।
ਥਣ ਬਹੁਤ ਚੰਗਾ ਬਾਈ।
ਹੱਥੀ ਚਵਾਈ ਵਾਲੇ ਥਣ ਆ ਜੀ। ਮੂੰਹ ਮੱਥਾ ਦੇਖ ਲਓ, ਠੰਡੀ ਸੀਲ ਹੈ ਜੀ ਪੂਰੀ ਆ ਬਾਈ?
ਹਾਂਜੀ ਹਾਂਜੀ ਬਾਈ। ਹਾਂ,
ਪੂਰੀ ਠੰਡੀ ਸੀਲ ਆ, ਤੁਸੀਂ ਦੇਖ ਸਕਦੇ ਹੋ। ਤੋੜ ਕੇ ਦਿਖਾ ਦਿਓ ਜੀ।
ਇਹ ਤਾਂ ਬਸ ਨੰਬਰ ਉਪਰਾ ਕਰਦੀ ਆ।
ਥੋੜਾ ਜਿਹਾ ਕੈਮਰੇ ਤੋਂ ਡਰ ਜਾਂਦਾ ਜੀ ਪਸ਼ੂ।
ਆ ਜਾ ਪੁੱਤ, ਆ ਜਾ।
ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਹੈਵੀ ਬਾਡੀ weight ਦੀ। ਦੂਜੇ ਸੂਏ ਸੂਈ ਦੱਸਦਾ ਬਾਈ ਤੇ ਛੇ ਕਿਲੋ ਦੁੱਧ ਦੀ ਗਾਰੰਟੀ ਹੈ। ਲਿਆ ਵੀਰ ਵਾਪਸ। ਜਿਹੜੇ ਵੀਰ ਨੂੰ ਪਸੰਦ ਆਉਂਦੀ ਹੈ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦਾ ਹੈ। ਅਡਰ ਦੀ ਕੁਆਲਿਟੀ ਚੈੱਕ ਕਰ ਲਓ ਜੀ।
ਉਹ ਕਮਲੀ ਨਾ।
ਕੀ ਮੁੱਲ ਕਰਦੇ ਆ ਬਾਈ ਜੀ ਇਹਦਾ?
ਇਹਦਾ ਮੁੱਲ ਚਾਲੀ ਹਜ਼ਾਰ ਦੀ ਦੇ ਦਿਆਂਗੇ ਯਾਰ, ਜਾਇਜ਼ ਹੀ ਮੁੱਲ ਕਰਨਾ।
ਠੀਕ ਆ ਜੀ। ਬਾਈ ਨੇ ਜਾਇਜ਼ ਜਿਹਾ ਮੁੱਲ ਕੀਤਾ ਚਾਲੀ ਹਜ਼ਾਰ ਰੁਪਈਆ, ਥੋੜਾ ਮੋਟਾ ਮਾਨਤਾਨ ਹੋ ਜਾਊਗਾ ਜੀ?
ਹੋਰ ਕਰ ਦਿਆਂਗੇ ਬਾਈ।
ਠੀਕ ਆ, ਬਾਈ ਕਹਿੰਦਾ ਜਿਹੜਾ ਵੀ ਵੀਰ ਆਊਗਾ ਮਾਨਤਾਨ ਜ਼ਰੂਰ ਕੀਤਾ ਜਾਊਗਾ ਚਾਲੀ ਹਜ਼ਾਰ ਚੋਂ।
ਹਾਂਜੀ
ਤੇ ਕੋਈ ਜਿਹੜੇ ਵੀਰ ਨੂੰ ਪਸੰਦ ਆਉਂਦੀ ਬਾਈ ਨਾਲ ਕਨੈਕਟ ਕਰ ਸਕਦਾ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈ।
ਹਾਂਜੀ,
ਦੋ ਨੰਬਰ, ਇਹ ਮੱਝ ਦੀ ਕੀ ਡਿਟੇਲ ਆ ਜੀ?
ਇਹ ਦਸ ਤੋਂ ਬਾਰਾਂ ਦਿਨ ਦੀ ਕੱਚੀ ਆ ਬਾਈ।
ਠੀਕ, ਕਿੰਨਵੇਂ ਸੂਏ ਲਈ?
ਇਹ ਦੂਜਾ ਸੂਆ ਹੀ ਇਹ ਸੂੰਦੀ ਆ।
ਦੂਜੇ ਸੂਏ ਸੂਣਾ ਤੇ ਪਹਿਲੇ ਸੂਏ ਮਿਲਕ ਰਿਕਾਰਡ?
ਦਸ ਤੋਂ ਗਿਆਰਾਂ ਕਿਲੋ ਦਾ ਰਿਕਾਰਡ ਆ।
ਠੀਕ ਆ, ਮਾਲਕਾਂ ਦੇ ਦੱਸਣ ਮੁਤਾਬਕ ਦਸ ਤੋਂ ਗਿਆਰਾਂ ਕਿਲੋ ਦੁੱਧ ਦਿੱਤਾ, ਕੱਢ ਲਾ ਵੀਰ ਬਾਹਰ।
ਇਹ ਵੀ ਨੀਲੀ ਨੂੰ ਟੱਚ ਆ,
ਇਹ ਵੀ ਨੀਲੀ ਟੱਚ ਆ, ਦੇਖ ਸਕਦੇ ਹੋ, ਚਾਰੇ ਪੈਰ ਆ ਜੀ, ਮੱਥੇ 'ਚ ਬੱਲ ਆ, ਥੋੜਾ ਜਿਹਾ ਅੱਖ 'ਚ।
ਅੱਖ ਦੇ ਨਿਸ਼ਾਨ ਮਾੜੇ ਮਾੜੇ ਆ।
ਪੂਛ ਦੀ ਲੰਬਾਈ ਦੇਖ ਸਕਦੇ ਹੋ ਜੀ, ਥੱਲੇ ਲੱਗਦੀ ਪੂਰੀ ਪੂਛ।
ਚੱਲ।
ਹੈਵੀ ਬੋਡੀ weight ਦੀ ਮੱਝ, ਮੂੰਹ ਮੱਥਾ ਚੈੱਕ ਕਰ ਲਓ ਜੀ।
ਕੱਦ ਬਹੁਤ ਆ ਮੈਂ।
ਦਸਾਂ ਤੋਂ ਬਾਰਾਂ ਦਿਨਾਂ ਦੀ ਕੱਚੀ ਆ ਜੀ। ਕਿੰਨੇ ਦੁੱਧ ਦੀ ਉਮੀਦ ਆ ਜੀ ਐਤਕੀ ਯਾਰ?
ਬਾਰਾਂ ਲੀਟਰ ਦੁੱਧ ਦੇ ਦੂਗੀ ਮੇਰਾ ਮਨ ਆ।
ਬਾਈ ਕਹਿੰਦਾ ਬਾਰਾਂ ਲੀਟਰ ਦੁੱਧ ਦੀ ਉਮੀਦ ਕਰਦੇ ਆ ਜੀ। ਥਣਾਂ ਦੀ ਕੁਆਲਿਟੀ ਨੇੜੇ ਤੋਂ ਚੈੱਕ ਕਰ ਲਓ, ਸੋਹਣਾ ਥਣ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਜਿਹੇ ਸਾਈਜ਼ ਦੇ ਦੇਖ ਸਕਦੇ ਹੋ ਤੁਸੀਂ। ਬਾਕੀ ਹਜੇ ਹਵਾਨੇ 'ਚ ਵਲ ਢਿੱਲਾਂ ਬਹੁਤ ਨੇ, ਹਵਾਨਾ ਭਰਦੀ ਆਉਂਦੀ ਆ।
ਇਹ ਤਾਂ ਵੀਰੇ ਬਾਰਾਂ ਤੇਰਾਂ ਦਿਨ ਦਾ
ਬਾਰਾਂ ਤੇਰਾਂ ਦਿਨਾਂ ਤੱਕ ਸੋਹਣਾ ਹਵਾਨਾ ਤਿਆਰ ਕਰ ਲੈਣਾ। ਬਾਕੀ ਦੋ ਚਾਰ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ ਜੀ। ਪਿਛਲੇ ਸੂਏ ਗਿਆਰਾਂ ਕਿਲੋ ਦੁੱਧ ਦਿੱਤਾ ਹੈ ਯਾਰ, ਬਾਰਾਂ ਪਲੱਸ ਦੀ ਉਮੀਦ ਕਰਦੇ ਆ ਬਾਈ।
ਬਾਕੀ ਨਾ ਠੰਡੀ ਬਹੁਤ ਆ।
ਥਣਾਂ ਦੀ ਥਣਾਂ ਦੀ ਕੁਆਲਿਟੀ ਬਹੁਤ ਸੋਹਣੀ ਆ, ਦੇਖ ਲਓ ਜੀ ਤੁਸੀਂ।
ਨਹੀਂ, ਉਹੀ ਬਹੁਤ ਚੰਗੀ ਲੈ।
ਠੰਡੀ ਬਹੁਤ ਜ਼ਿਆਦਾ ਜੀ, ਦੇਖ ਸਕਦੇ ਹੋ ਤੁਸੀਂ। ਪੂਰੀ ਠੰਡੀ ਸੀਲ ਆ, ਸੀਲ ਸਾਊ ਆ ਫੁੱਲ ਜੀ।
ਕੱਦ ਵੀ ਬਹੁਤ ਆ ਬਾਈ।
ਹਾਂਜੀ, ਕੱਦ ਵੀ ਬਹੁਤ ਆ ਜੀ, ਦੇਖ ਸਕਦੇ ਹੋ। ਹੈਵੀ ਬੋਡੀ weight ਦੀ ਮੱਝ ਆ ਜੀ।
ਹਾਂ, ਇਹਦਾ ਪੈਂਹਠ ਹਜ਼ਾਰ ਵੀਰੇ।
ਇਹਦਾ ਕੀ ਮੁੱਲ ਆ ਜੀ? ਮਾਨਤਾਨ ਹੋ ਜੂਗਾ ਜੀ?
ਕਰ ਦਿਆਂਗੇ ਜੀ।
ਪੈਂਹਠ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ। ਬਾਕੀ ਜਿਹੜਾ ਵੀ ਵੀਰ ਆਊਗਾ ਮਾਨਤਾਨ ਜ਼ਰੂਰ ਕੀਤਾ ਜਾਊ।
ਲੈ
ਕੋਈ ਵਪਾਰੀ ਵੀਰ ਲੈ ਜਾਊਗਾ, ਦਸ ਦਿਨ ਸਾਂਭ ਕੇ ਚਾਰ ਪੈਸੇ ਦੇ ਜਾਊਗੀ ਜੀ।
ਲੈ, ਇੰਨੀ ਠੰਡੀ।
ਦੇਖ ਸਕਦੇ ਹੋ ਤੁਸੀਂ, ਸੋਹਣਾ ਹਵਾਨਾ ਤਿਆਰ ਕਰਦੀ ਹੁੰਦੀ ਹੈ, ਠੰਡੀ ਸੀਲ ਪੂਰੀ ਆ ਜੀ।
ਥਣਾਂ ਦੀ ਵੀ ਗਰੰਟੀ ਆ, ਆਪਣੀ ਭਾਰ ਦੀ ਵੀ ਗਰੰਟੀ ਆ।
ਠੀਕ ਆ, ਬਾਈ ਕਹਿੰਦਾ ਥਣਾਂ ਦੀ ਗਾਰੰਟੀ ਆ, ਸਾਰੇ ਪ੍ਰੋਪਰ ਓਕੇ ਆ ਜੀ ਥਣ, ਤੇ ਭਾਰ ਦੀ ਵੀ ਗਾਰੰਟੀ ਆਪਣੀ, ਕੋਈ ਪ੍ਰੋਬਲਮ ਨਹੀਂ ਪਸ਼ੂ 'ਚ ਜੀ।
ਹਾਂ, ਐ ਨਹੀਂ ਹੋ ਬੱਚਾ।
ਦੇਖ ਸਕਦੇ ਹੋ ਤੁਸੀਂ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।